punjab ਦੇ ਵਿੱਚ ਜਿਹੜੇ ਸਟੋਰ ਕਈ ਮਹੀਨਿਆਂ ਤੱਕ ਖਾਲੀ ਨਹੀਂ ਸੀ ਹੋ ਸਕਦੇ, ਉਹ ਇੱਕੋ ਦਿਨ ਦੇ ਵਿੱਚ ਖਾਲੀ ਹੋ ਗਏ। ਇਸ ਲੜਾਈ ਨਾਲ ਦੋਨਾਂ ਸਾਈਡਾਂ ਦੇ ਉੱਲੂ ਸਿੱਧੇ ਹੋ ਗਏ ਤੇ ਨਾ ਹੀ ਕਿਸੇ ਨੇ ਚੌਧਰੀ ਤੋਂ ਜਾ ਕੇ ਪੁੱਛਣਾ ਹੈ। ਚੌਧਰੀ ਉੱਥੇ ਕੁਰਸੀ ਆਪਣੀ ਤੇ ਚੌੜਾ ਹੋ ਕੇ ਬੈਠਾ ਹੈ। ਪੰਦਰਾਂ ਵੀਹ ਸਾਲ ਹੈ ਉਹ ਬੀਜੇਪੀ ਦੀ ਸਰਕਾਰ ਰਹੇਗੀ ਤੇ ਹੁਣ ਇਹਨਾਂ ਨੂੰ ਕੋਈ ਨਹੀਂ ਹਰਾ ਸਕਦਾ, ਕਿਉਂਕਿ ਐਡਾ ਵੱਡਾ ਇਹਨਾਂ ਨੇ ਤੀਰ ਮਾਰਿਆ ਏ। ਮੈਨੂੰ ਦੂਸਰਾ ਤਰਸ ਆਉਂਦਾ ਏ ਗੋਦੀ ਮੀਡੀਆ ਦੇ ਉੱਤੇ, ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਏਗਾ ਹੁਣ। ਟੌਰ ਤੇ ਬਣਾ ਗਿਆ ਜੀ ਉਹ ਚੌਧਰੀ, ਜਿਹੜਾ ਇੱਕ ਮਿੰਟ ਦੇ ਵਿੱਚ ਇਹ ਪੰਜਾਂ ਸੱਤਾਂ ਦਿਨਾਂ ਦੀ ਜਿਹੜੀ ਲੜਾਈ ਲੱਗੀ ਸੀ, ਇੱਕ ਦੂਜੇ ਦੇ ਕੋਠਿਆਂ ਤੇ ਬੰਬ ਸੁੱਟਣ ਡੇ ਸੀ, ਇੱਕ ਇਸ਼ਾਰੇ ਦੇ ਨਾਲ ਉਹਨੇ ਆਣ ਕੇ ਇਹਨਾਂ ਦੋਵਾਂ ਨੂੰ ਠੰਡਿਆ ਕੀਤਾ ਤੇ ਬਿਠਾ ਕੇ ਘਰੋਂ ਘਰੀ ਤੋਰਤਾ। ਕਿ ਜੇਕਰ ਲੜਾਈਆਂ ਇੰਝ ਹੀ ਲੱਗਣੀਆਂ ਨੇ ਤਾਂ ਫਿਰ ਸ਼ਾਇਦ ਇਹਨਾਂ ਲੜਾਈਆਂ ਦਾ ਮਕਸਦ ਜ਼ਰੂਰ ਕੋਈ ਹੋਰ ਹੋਵੇਗਾ। ਮਜ਼ਾ ਤਾਂ ਆਉਂਦਾ ਕਿ ਜਿਹੜੇ ਇਹਨਾਂ ਦੋਨਾਂ ਦੇਸ਼ਾਂ ਦੇ ਜਿਹੜੇ ਵਜ਼ੀਰ ਨੇ, ਜਿਹੜੇ ਇਹਨਾਂ ਦੇ ਰਾਜੇ ਨੇ, ਉਹ ਅੱਗੇ ਲੱਗਦੇ ਤੇ ਇੱਕ ਇੱਕ ਟੈਂਕ ਦੇ ਵਿੱਚ ਬਹਿੰਦੇ ਤੇ ਕਹਿੰਦੇ ਵੀ ਚਲੋ ਆਓ ਦੇਖਦੇ ਹਾਂ ਕੌਣ ਜ਼ਿਆਦਾ ਤਾਕਤਵਰ ਹੈ, ਤੇ ਦੇਖਦੇ ਪਹਿਲਾ ਬੰਬ ਜਾਂ ਗੋਲਾ ਕਿਤੇ ਵੱਜਦਾ। ਇਹ ਜਿਹੜਾ ਟਾਈਟਲ ਹੈ ਆਪਰੇਸ਼ਨ ਸਿੰਦੂਰ, ਉਹਨੂੰ ਟ੍ਰੇਡਮਾਰਕ ਰਜਿਸਟ੍ਰੇਸ਼ਨ ਐਕਟ ਦੇ ਅੰਡਰ ਰਜਿਸਟਰਡ ਕਰਵਾਇਆ ਗਿਆ। ਉਸ ਟਾਈਟਲ ਨੂੰ ਕੋਈ ਵੀ ਕਿਤੇ ਵਰਤ ਨਹੀਂ ਸਕਦਾ ਸਿਵਾਏ ਰਿਲਾਇੰਸ ਤੋਂ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹਰਿੰਦਰ ਬਟਾਲਵੀ ਤੇ ਅੱਜ ਦਾ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਕਿੱਸਾ ਸਾਂਝਾ ਕਰਨਾ ਚਾਹੁੰਦਾ। ਇੱਕ ਪਿੰਡ ਵਿੱਚ ਦੋ ਸੂਰਮੇ ਰਹਿੰਦੇ ਸਨ ਜਿਹੜੇ ਇੱਕ ਦੂਜੇ ਦੇ ਆਂਢੀ ਗੁਆਂਢੀ ਸਨ। ਦੋਨੇ ਇੱਕ ਦੂਜੇ ਨੂੰ ਵੇਖ ਨਹੀਂ ਸੀ ਸਿਖਾਉਂਦੇ। ਜਿੱਥੇ ਮੌਕਾ ਮਿਲਣਾ ਗਾਲ ਮੰਦਾ ਸ਼ੁਰੂ, ਜਿੱਥੇ ਮੌਕਾ ਮਿਲਣਾ ਕੋਈ ਨਾ ਕੋਈ ਤਕਰਾਰ ਗੱਲਬਾਤ ਸ਼ੁਰੂ ਕਰ ਦਿੰਦੇ ਸੀ। ਔਰ ਇਹ ਸਾਰੇ ਮਸਲੇ ਤੋਂ ਉਹਨਾਂ ਦੇ ਘਰ ਵਾਲੇ ਵੀ ਬੜੇ ਪਰੇਸ਼ਾਨ ਸਨ ਕਿ ਕੋਈ ਕੰਮ ਧੰਦਾ ਇਹ ਕਰਦੇ ਨਹੀਂ, ਵਿਹਲੜ ਬੋਝ ਦੁਨੀਆ ਦੇ ਉੱਤੇ, ਘਰ ਦਾ ਕੁਝ ਸਵਾਰ ਨਹੀਂ ਸਕਦੇ ਤੇ ਇੱਕ ਦੂਜੇ ਦੇ ਉੱਤੇ ਗਾਲ ਮੰਦਾ ਕਰਦੇ ਰਹਿੰਦੇ ਨੇ। ਇਹਨਾਂ ਦੋਨਾਂ ਨੂੰ ਨਾ ਇੱਕ ਦਿਨ ਗੁੱਸਾ ਚੜਿਆ ਤੇ ਗੁੱਸਾ ਇਸ ਹੱਦ ਤੱਕ ਚੜਿਆ ਕਿ ਦੋਨਾਂ ਨੇ ਫੜ ਲਈਆਂ ਡਾਂਗਾਂ। ਪਹਿਲਾਂ ਦੂਰ ਖਲੋ ਕੇ ਇੱਕ ਦੂਜੇ ਤੇ ਡਾਂਗਾਂ ਵਰਾਈਆਂ, ਫਿਰ ਚੱਲਣ ਦੇ ਇੱਟ ਤੇ ਇੱਟ, ਉਹ ਕਪੱਤ, ਉਹ ਗਾਲ ਮੰਦਾ, ਰੱਜ ਕੇ ਤਹਿਸ ਨਹਿਸ ਕਰਤਾ। ਉਹਨੇ ਉਹਦੇ ਬੂਹੇ ਬਾਰੀਆਂ ਤੋੜਤੇ, ਉਹਨੇ ਉਹਦੇ ਬੂਹੇ ਬਾਰੀਆਂ ਤੋੜਤੇ। ਇੰਨੇ ਨੂੰ ਘਰ ਵਾਲੇ ਵੀ ਸ਼ਾਂਤ ਹੋ ਗਏ ਕਿ ਚਲੋ ਇੰਨੇ ਸਾਲਾਂ ਬਾਅਦ ਹੀ ਸਹੀ ਕੁਝ ਨਾ ਕੁਝ ਤੇ ਕੀਤਾ। ਫਿਰ ਇਹ ਸਾਰਾ ਕੁਝ ਵੇਖਦਿਆਂ ਹੋਇਆਂ ਐਂਟਰੀ ਹੁੰਦੀ ਹੈ ਚੌਧਰੀ ਸਾਹਿਬ ਦੀ, ਯਾਨੀ ਕਿ ਪਿੰਡ ਦਾ ਸਰਪੰਚ ਸਰਦਾਰ ਡੋਨਲਡ ਸਿੰਘ ਟਰੰਪ। ਉਹ ਇਹਨਾਂ ਨੂੰ ਵੇਖ ਕੇ ਇੱਕੋ ਦਬਾ ਮਾਰਦਾ, ਉਹ ਕੀ ਕਰੀ ਜਾਂਦੇ ਓਏ, ਕੀ ਕੁੱਤਖਾਨਾ ਪਾਇਆ ਤੁਸੀਂ? ਇੱਧਰ ਆਣ ਕੇ ਬਹਿ ਜਾਓ ਚੁੱਪ ਕਰਕੇ। ਦੋਨੇ ਸ਼ਾਂਤ ਹੋ ਕੇ ਆਪੋ ਆਪਣੇ ਘਰੀਂ ਚਲੇ ਗਏ। ਠੰਡੇ ਹੋ ਕੇ ਆਰਾਮ ਨਾਲ ਬੂਹੇ ਬਾਰੀਆਂ ਬੰਦ ਕਰਕੇ ਬਹਿ ਗਏ। ਕਹਿੰਦੇ ਚਲੋ ਜੀ ਠੀਕ ਹੈ ਜੀ, ਸਾਡਾ ਫੈਸਲਾ ਹੋ ਗਿਆ। ਮੇਰਾ ਇਸ਼ਾਰਾ ਤੁਸੀਂ ਸਮਝ ਹੀ ਗਏ ਹੋਵੋਗੇ। ਇਹ ਨੇ ਅੱਜ ਕੱਲ੍ਹ ਦੇ ਯੁੱਧ। ਤੇ ਇੱਥੇ ਨੁਕਸਾਨ ਕਿਹਦਾ ਹੋਇਆ ਉਹ ਤੇ ਬਾਅਦ ਦੀ ਗੱਲ ਹੈ, ਫਾਇਦਾ ਬਹੁਤ ਜਣਿਆਂ ਦਾ ਹੋਇਆ। ਇੱਕੋ ਦਿਨ ਦੇ ਵਿੱਚ ਜਿੰਨੇ ਵੀ ਗਰੋਸਰੀ ਸਟੋਰ ਸਨ, ਜ਼ਿਆਦਾਤਰ ਅਡਾਨੀਆਂ ਅੰਬਾਨੀਆਂ ਦੇ ਹੱਥ ਵਿੱਚ ਸਨ। ਤੇ punjab ਦੇ ਵਿੱਚ ਜਿਹੜੇ ਸਟੋਰ ਕਈ ਮਹੀਨਿਆਂ ਤੱਕ ਖਾਲੀ ਨਹੀਂ ਸੀ ਹੋ ਸਕਦੇ, ਉਹ ਇੱਕੋ ਦਿਨ ਦੇ ਵਿੱਚ ਖਾਲੀ ਹੋ ਗਏ। ਇੱਥੋਂ ਤੱਕ ਕਿ ਉਹਨਾਂ ਨੂੰ ਟਰੱਕ ਭਰ ਭਰ ਕੇ ਸਟਾਕ ਸਟਾਉਣਾ ਪਿਆ। ਲੋਕਾਂ ਕੋਲ ਜਿੰਨੀ ਸੇਵਿੰਗ ਸੀ ਉਹਨਾਂ ਨੇ ਇੱਕੋ ਦਿਨ ਦੇ ਵਿੱਚ ਵਰਤ ਲਈ। ਯਾਨੀ ਜਿਹੜੇ ਸਰਮਾਏਦਾਰ ਕਮਾਈਆਂ ਕਰਨ ਨੂੰ ਬੈਠੇ ਸਨ ਤੇ ਉਹਨਾਂ ਦੀਆਂ ਕਮਾਈਆਂ ਜਿਹੜੀਆਂ ਕਈ ਮਹੀਨਿਆਂ 'ਚ ਹੋਣੀਆਂ ਸੀ, ਉਹ ਇੱਕੋ ਦਿਨ ਦੇ ਵਿੱਚ ਕਰ ਦਿੱਤੀਆਂ ਗਈਆਂ। ਯਾਨੀ ਕਿ ਇਹ ਤੇ ਉਹ ਨੇ ਜਿਨ੍ਹਾਂ ਨੂੰ ਸਭ ਤੋਂ ਵੱਡਾ ਫਾਇਦਾ ਹੋਇਆ। ਇਸ ਲੜਾਈ ਨਾਲ ਦੋਨਾਂ ਸਾਈਡਾਂ ਦੇ ਉੱਲੂ ਸਿੱਧੇ ਹੋ ਗਏ। pakistan ਦੇ ਉੱਤੇ ਇੰਟਰਨਲ ਦਬਾਅ ਸੀ ਕਿ ਉਹ ਜਿਹੜੀ ਆਪਣੀ ਫੌਜ ਹੈ ਉਹ ਲੜਨ ਦੇ ਵਾਸਤੇ ਇਜ਼ਰਾਈਲ 'ਚ ਭੇਜੇ, ਜਿਹੜਾ ਉੱਥੇ ਗਾਜ਼ਾ ਦਾ ਜਿਹੜਾ ਮਸਲਾ ਹੈ, ਤੇ ਉਹ ਇਹਨਾਂ ਵਾਸਤੇ ਬੜਾ ਮੁਸ਼ਕਿਲ ਸੀ। ਤੇ ਪਰ ਹੁਣ ਆਹ ਜਿਹੜੀ ਲੜਾਈ ਲੱਗਣ ਦੇ ਨਾਲ ਉਹ ਜਿਹੜੀ ਗੱਲਬਾਤ ਹੈ, ਉਹ ਜਿਹੜਾ ਰੌਲਾ ਹੈ, ਉਹ ਠੰਡਾ ਪੈ ਗਿਆ। ਤੇ ਜੇਕਰ ਹੁਣ ਉਹ ਦਬਾਅ ਦੁਬਾਰਾ ਪੈਂਦਾ ਵੀ ਹੈ ਕਿ ਇਹ pakistan ਜਿਹੜਾ ਹੈ ਆਪਣੀ ਫੌਜ ਉੱਥੇ ਨਹੀਂ ਭੇਜ ਰਿਹਾ, ਤੇ ਹੁਣ ਇਹਨਾਂ ਕੋਲ ਬੜਾ ਵੱਡਾ ਰੀਜ਼ਨ ਹੈ ਇਹ ਕਹਿਣ ਵਾਸਤੇ ਕਿ ਜਿਹੜਾ ਸਾਡਾ ਬਹੁਤ ਵੱਡਾ ਨੁਕਸਾਨ ਹੈ ਉਹ ਭਾਰਤ ਦੇ ਨਾਲ ਜੰਗ ਦੇ ਵਿੱਚ ਹੋ ਗਿਆ ਹੈ ਤੇ ਹੁਣ ਅਸੀਂ ਇਹ ਨਹੀਂ ਕਰ ਸਕਦੇ। ਦੂਸਰੇ ਪਾਸੇ ਇੱਧਰ ਜਿਹੜਾ ਭਾਰਤ ਦਾ ਮਸਲਾ ਹੈ, ਉਹਦੇ ਵਿੱਚ ਜਿਹੜੀ ਬੀਜੇਪੀ ਹੈ ਉਹਨਾਂ ਦਾ ਵੀ ਬੜਾ ਵੱਡਾ ਬੈਨੀਫਿਟ ਹੈ ਕਿ ਜੋ ਕੰਮ ਪਿਛਲੇ ਇੰਨੇ ਸਾਲਾਂ ਤੋਂ ਜਿਹੜੇ ਸਾਡੇ ਕਈ ਪਿੱਛੇ ਬੈਠੇ ਨੇ ਗੱਲਾਂ ਕਰਦੇ ਸੀ ਕਿ pakistan 'ਤੇ ਹਮਲਾ ਕਿਉਂ ਨਹੀਂ ਹੁੰਦਾ, pakistan ਨਾਲ ਲੜਾਈ ਕਿਉਂ ਨਹੀਂ ਲੱਗਦੀ, ਤੇ ਉਹਨਾਂ ਦੇ ਕਲੇਜੇ 'ਚ ਠੰਡ ਪੈ ਗਈ ਤੇ ਇਹਨਾਂ ਨੇ ਜਿਹੜਾ ਕੰਮ ਕੀਤਾ ਉਹ ਤੇ ਕਿਸੇ ਨੇ ਨਹੀਂ ਕੀਤਾ। ਤੇ ਉਹਦੀ ਵਜ੍ਹਾ ਨਾਲ ਇਹਨਾਂ ਨੇ ਆਪਣੇ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨ ਨੇ ਉਹਨਾਂ ਵਿੱਚ ਸਮਝ ਲਓ ਕਿ ਸੀਟ ਪੱਕੀ ਕਰ ਲਈ। ਇਹ ਇਹਨਾਂ ਦਾ ਆਪਣਾ ਖਿਆਲ ਹੈ, ਹੁਣ ਇਹ ਤੇ ਕੀ ਬਣਦਾ ਹੈ ਉਹ ਤੇ ਰੱਬ ਜਾਣੇ, ਪਰ ਇਹਨਾਂ ਦਾ ਜੋ ਫਾਇਦਾ ਹੈ ਇਸ ਟਾਈਮ ਉਹ ਇਹੀ ਹੈ ਕਿ ਜੋ ਇਹਨਾਂ ਨੇ ਕੀਤਾ ਹੈ ਉਹ ਕਿਸੇ ਨੇ ਨਹੀਂ ਕੀਤਾ, ਜਿਹਦੀ ਵਜ੍ਹਾ ਨਾਲ ਉਹ ਜਿਹੜਾ ਕ੍ਰੈਡਿਟ ਹੈ ਉਹ ਬੀਜੇਪੀ ਨੂੰ ਤੇ ਮਿਲਣਾ ਹੀ ਚਾਹੀਦਾ ਹੈ ਜੋ ਇਹ ਸੋਚਦੇ ਨੇ। ਤੇ ਉਹਦੇ ਹਿਸਾਬ ਨਾਲ ਉਹ ਜਿਹੜੀਆਂ ਅਗਲੇ ਪੰਦਰਾਂ ਵੀਹ ਸਾਲ ਹੈ ਉਹ ਬੀਜੇਪੀ ਦੀ ਸਰਕਾਰ ਰਹੇਗੀ। ਤੇ ਹੁਣ ਇਹਨਾਂ ਨੂੰ ਕੋਈ ਨਹੀਂ ਹਰਾ ਸਕਦਾ ਕਿਉਂਕਿ ਐਡਾ ਵੱਡਾ ਇਹਨਾਂ ਨੇ ਤੀਰ ਮਾਰਿਆ ਏ ਇਹਦਾ ਬੈਨੀਫਿਟ ਵੀ ਤੇ ਫਿਰ ਓਡਾ ਵੱਡਾ ਹੋਣਾ ਚਾਹੀਦਾ ਹੈ। ਖੈਰ, ਇਹ ਤੇ ਜਿਹੜਾ ਭਾਰਤ ਦੇ ਲੋਕ ਨੇ ਉਹਨਾਂ 'ਤੇ ਡਿਪੈਂਡ ਕਰਦਾ ਹੈ ਕਿ ਉਹ ਇਸ ਜੰਗ ਨੂੰ ਕਿੰਨਾ ਕੁ ਪੋਜ਼ੀਟਿਵ ਜਾਂ ਨੈਗੇਟਿਵ ਲੈਂਦੇ ਨੇ ਅਤੇ ਆਉਣ ਵਾਲੇ ਜਿਹੜਾ ਟਾਈਮ ਹੈ, ਜਿਹੜਾ ਸਮੇਂ ਹੈ, ਉਹਦੇ ਵਿੱਚ ਬੀ ਜੇ ਪੀ ਨੂੰ ਇਹਦਾ ਕਿੰਨਾ ਕੁ ਬੈਨੀਫਿਟ ਜਾਂ ਨੁਕਸਾਨ ਹੁੰਦਾ ਹੈ। ਪਰ ਓਵਰਆਲ ਜੇ ਦੇਖਿਆ ਜਾਵੇ ਤਾਂ ਇਹ ਦੋਨੇ ਜਿਹੜੇ ਮੁਲਕ ਨੇ ਉਹਨਾਂ ਨੇ ਆਪਣੇ ਫਾਇਦੇ ਨੁਕਸਾਨ ਤਾਂ ਪਹਿਲਾਂ ਹੀ ਵੇਖ ਲਏ ਸੀ ਕਿ ਨੁਕਸਾਨ ਕਿੱਡਾ ਵੱਡਾ ਕਰਨਾ ਹੈ ਜਾਂ ਹੋਣਾ ਹੈ ਅਤੇ ਉਹਦਾ ਫਾਇਦਾ ਕਿੱਡਾ ਕੁ ਵੱਡਾ ਲੈਣਾ ਹੈ। ਹਾਂ, ਨੁਕਸਾਨ ਹੋਇਆ ਉਸ ਗਰੀਬ ਦਾ, ਉਸ ਮਜ਼ਦੂਰ ਦਾ, ਜਿਨ੍ਹਾਂ ਦੇ ਕੰਮ ਠੰਡੇ ਪੈ ਗਏ, ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਦੇ ਉੱਤੇ ਬੰਬ ਡਿੱਗੇ, ਕਿਸੇ ਦੇ ਉੱਤੇ ਕੋਈ ਡਰੋਨ ਡਿੱਗ ਗਿਆ ਜਾਂ ਕਿਸੇ ਦੀਆਂ ਪੈਲੀਆਂ 'ਚ ਕੋਈ ਮਿਜ਼ਾਈਲ ਵੱਜੀ। ਜ਼ਿਆਦਾ ਤਾਂ ਨਹੀਂ, ਪਰ ਕਿਤੇ ਕਿਤੇ ਨਾ ਕਿਤੇ ਕਿਸੇ ਦਾ ਕਿਸੇ ਦਾ ਤਾਂ ਨੁਕਸਾਨ ਜ਼ਰੂਰ ਹੋਇਆ। ਅਤੇ ਮੈਨੂੰ ਦੂਸਰਾ ਤਰਸ ਆਉਂਦਾ ਏ ਗੋਦੀ ਮੀਡੀਆ ਦੇ ਉੱਤੇ, ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਏਗਾ ਹੁਣ, ਕਿ ਜਿਹੜੇ ਰੋਜ਼ ਟੀ ਵੀ ਚੈਨਲਾਂ 'ਤੇ ਬਹਿ ਕੇ ਤੋਪਾਂ ਚਲਾਉਂਦੇ ਸਨ, ਇੱਕ ਦੂਜੇ ਦੇ ਘਰ ਭੰਨਦੇ ਸੀ, ਮਜ਼ਾਇਲਾਂ ਜਾਂਦੀਆਂ ਸੀ ਇੱਕ ਸਟੂਡੀਓ ਤੋਂ ਦੂਜੇ ਸਟੂਡੀਓ, ਹੁਣ ਉਹਨਾਂ ਕੋਲ ਮਜ਼ਾਇਲਾਂ ਛੱਡਣ ਵਾਸਤੇ ਮਟੀਰੀਅਲ ਨਹੀਂ ਰਹਿਣਾ। ਹਾਂ, ਮਹੀਨਾ ਦੋ ਮਹੀਨੇ ਹੋ ਸਕਦਾ ਹੈ ਕਿ ਇਹ ਇਸ ਗੱਲ ਦੇ ਉੱਤੇ ਚਰਚਾ ਕਰਨ ਕਿ ਅਸੀਂ ਇਹਨਾਂ ਦਾ ਸਭ ਤੋਂ ਵੱਡਾ ਨੁਕਸਾਨ ਕੀਤਾ, ਸਭ ਤੋਂ ਵੱਧ ਨੁਕਸਾਨ ਕੀਤਾ, ਔਰ ਇਹ ਸਾਬਤ ਦੋਨੇ ਪਾਸੇ ਕਰਦੇ ਰਹਿਣਗੇ, ਯਾਨੀ ਚਾਹੇ ਉਹ pakistan ਦਾ ਮੀਡੀਆ ਹੋਵੇ, ਚਾਹੇ ਉਹ ਗੋਦੀ ਮੀਡੀਆ ਹੋਵੇ, ਇਹਨਾਂ ਦੋਨਾਂ ਦੀ ਹੁਣ ਵਾਰ ਜਿਹੜੀ ਹੈ ਉਹ ਟੀ ਵੀ ਚੈਨਲਾਂ ਦੇ ਸਟੂਡੀਓ ਉੱਤੇ ਚੱਲੇਗੀ, ਜਿੱਥੇ ਇੱਕ ਦੂਜੇ ਦੇ ਇਹੀ ਪੁਸ਼ਟੀ ਕਰਦੇ ਰਹਿਣਗੇ ਕਿ ਕਿੰਨੇ ਕਿਹਦਾ ਸਭ ਤੋਂ ਵੱਧ ਨੁਕਸਾਨ ਕੀਤਾ ਤੇ ਕਿੰਨੇ ਕਿਹਦੇ ਗੋਡੇ ਲਵਾਏ। ਕਿਸੇ ਨੇ ਜਾ ਕੇ ਨਾ ਤੇ ਇਹਨਾਂ ਦੋ ਸੂਰਮਿਆਂ ਤੋਂ ਪੁੱਛਣਾ ਹੈ ਕਿ ਤੁਸੀਂ ਇਹ ਕੀ ਕੀਤਾ, ਤੇ ਨਾ ਹੀ ਕਿਸੇ ਨੇ ਚੌਧਰੀ ਤੋਂ ਜਾ ਕੇ ਪੁੱਛਣਾ ਹੈ। ਚੌਧਰੀ ਉੱਥੇ ਕੁਰਸੀ ਆਪਣੀ ਤੇ ਚੌੜਾ ਹੋ ਕੇ ਬੈਠਾ ਹੈ, ਜਿਹਨੇ ਆਰਾਮ ਨਾਲ ਜਾ ਕੇ ਰੌਲਾ ਪਾਉਣਾ ਹੈ ਸਾਰੀ ਸੁਸਾਇਟੀ 'ਚ, ਸਾਰੇ ਪਿੰਡਾਂ 'ਚ ਤੇ ਸਾਰੇ ਸ਼ਹਿਰਾਂ 'ਚ ਕਿ ਵੇਖੋ ਜੀ, ਜਦੋਂ ਵੀ ਕੋਈ ਲੜਦਾ ਏ ਤੇ ਮੈਂ ਆਉਣਾ ਫੈਸਲਾ ਕਰਾਉਣ ਵਾਸਤੇ, ਦੇਖੋ ਜੀ ਮੇਰੇ ਤੋਂ ਵੱਡਾ ਤਾਕਤਵਰ ਤੇ ਚੌਧਰੀ ਕੋਈ ਨਹੀਂ ਜੇ ਹੈਗਾ। ਤੇ ਹੁਣ ਮੈਨੂੰ ਸਮਝ ਨਹੀਂ ਆ ਰਹੀ ਕਿ ਇੱਥੇ ਗੋਡੇ ਕਿਹਦੇ ਲੱਗੇ ਤੇ ਟੌਰ ਕਿਹਦੀ ਬਣੀ। ਟੌਰ ਤੇ ਬਣਾ ਗਿਆ ਜੀ ਉਹ ਚੌਧਰੀ, ਜਿਹੜਾ ਇੱਕ ਮਿੰਟ ਦੇ ਵਿੱਚ ਇਹ ਪੰਜਾਂ ਸੱਤਾਂ ਦਿਨਾਂ ਦੀ ਜਿਹੜੀ ਲੜਾਈ ਲੱਗੀ ਸੀ, ਇੱਕ ਦੂਜੇ ਦੇ ਕੋਠਿਆਂ 'ਤੇ ਬੰਬ ਸੁੱਟਣ ਡੇ ਸੀ, ਇੱਕ ਇਸ਼ਾਰੇ ਦੇ ਨਾਲ ਉਹਨੇ ਆਣ ਕੇ ਇਹਨਾਂ ਦੋਵਾਂ ਨੂੰ ਠੰਡਿਆ ਕੀਤਾ ਤੇ ਬਿਠਾ ਕੇ ਘਰੋਂ ਘਰੀ ਤੋਰਤਾ। ਟੌਰ ਤੇ ਉਹਦੀ ਹੈ, ਇਹਨਾਂ ਦੀ ਕਾਹਦੀ ਟੌਰ? ਦੂਸਰੀ ਗੱਲ ਇਹ ਹੈ ਕਿ ਜੇਕਰ ਲੜਾਈਆਂ ਇੰਝ ਹੀ ਲੱਗਣੀਆਂ ਨੇ ਤਾਂ ਫਿਰ ਸ਼ਾਇਦ ਇਹਨਾਂ ਲੜਾਈਆਂ ਦਾ ਮਕਸਦ ਜ਼ਰੂਰ ਕੋਈ ਹੋਰ ਹੋਵੇਗਾ, ਕਿਉਂਕਿ ਆਮ ਬੰਦੇ ਨੂੰ ਐਡੇ ਬੁਰੀ ਤਰੀਕੇ ਨਾਲ ਪਰੇਸ਼ਾਨ ਕਰਨਾ, ਘਰੋਂ ਬੇਘਰ ਕਰਨਾ, ਉਹਨਾਂ ਦੇ ਡੰਗਰ ਵੱਛਾ, ਪੈਲੀ ਬੰਨਾ ਖਰਾਬ ਕਰਨਾ, ਤੇ ਇਹ ਤੁਸੀਂ ਦੇਖ ਹੀ ਸਕਦੇ ਜੇ ਕਿ ਇਹ ਸਭ ਤੋਂ ਵੱਧ ਜਿਹੜਾ ਨੁਕਸਾਨ ਹੈ ਉਹ ਕਿੱਥੇ ਹੋਇਆ। ਜਿਹੜੇ ਬੈਠੇ ਨੇ ਵੱਡੇ ਵੱਡੇ ਸ਼ਹਿਰਾਂ ਵਿੱਚ, ਆਪਣੇ ਆਲੀਸ਼ਾਨ ਘਰਾਂ 'ਚ, ਬੰਗਲਿਆਂ 'ਚ, ਉਹਨਾਂ ਨੇ ਇਹ ਸਾਰੀ ਜੰਗ ਜਿਹੜੀ ਹੈ ਸਟੂਡੀਆਂ ਦੇ ਵਿੱਚ ਵੇਖੀ, ਗੋਲੀ ਕਿੱਦਾਂ ਚੱਲਦੀ ਹੈ, ਤੋਪਾਂ ਕਿੱਦਾਂ ਉੱਡਦੀਆਂ ਨੇ। ਪਰ ਜਿਹੜਾ ਵਿਚਾਰਾ ਆਮ ਬੰਦਾ ਬਾਰਡਰ ਤੇ ਬੈਠਾ ਹੈ, ਉਹਨਾਂ ਦੇ ਘਰਾਂ ਦੇ ਵਿੱਚ ਰਾਤ ਬੱਤੀਆਂ ਬੰਦ ਕਰਕੇ ਤੇ ਹਨੇਰੇ ਦੇ ਵਿੱਚ ਕੀ ਕੁਝ ਚੱਲ ਰਿਹਾ ਸੀ, ਉਹ ਉਹੀ ਜਾਣਦੇ ਨੇ। ਉਹ ਡਰ, ਉਹ ਦਹਿਸ਼ਤ ਜਿਹੜੀ ਇਹਨਾਂ ਨੇ ਪੰਜਾਬੀਆਂ ਨੂੰ ਦਿੱਤੀ ਜਾਂ punjab ਦੇ ਲੋਕਾਂ ਦੇ ਵਿੱਚ ਪੈਦਾ ਕੀਤੀ, ਉਹ punjabi ਜਾਣਦੇ ਨੇ। ਦੂਸਰੀ ਗੱਲ ਇਹ ਹੈ ਕਿ ਇੱਕ ਸਮੇਂ ਸੀ ਜਦੋਂ ਯੁੱਧ ਤੇ ਲੜਾਈਆਂ ਹੁੰਦੀਆਂ ਸਨ ਤਾਂ ਉਹਨਾਂ ਰਾਜਾ, ਵਜ਼ੀਰ ਤੇ ਉਹ ਜਿਹੜੀਆਂ ਤਾਕਤਾਂ ਹੁੰਦੀਆਂ ਸਨ, ਉਹ ਸਭ ਤੋਂ ਅੱਗੇ ਖਲੋਂਦੀਆਂ ਸਨ, ਉਹ ਖੁਦ ਲੜਦੀਆਂ ਸਨ ਤੇ ਬਾਕੀ ਜਿਹੜੀ ਸਾਰੀ ਫੌਜ ਹੁੰਦੀ ਸੀ ਉਹ ਉਸ ਆਪਣੇ ਰਾਜੇ ਦੇ ਪਿੱਛੇ ਹੁੰਦੀ ਸੀ, ਯਾਨੀ ਕਿ ਰਾਜਾ ਲੜਦਾ ਸੀ। ਤੇ ਅੱਜ ਦੀਆਂ ਆਹ ਜਿਹੜੀਆਂ ਲੜਾਈਆਂ ਨੇ, ਇੱਥੇ ਆਮ ਘਰਾਂ ਦੇ ਮੁੰਡੇ ਜਿਹੜੇ ਕਿ ਆਪਣੇ ਜਾਨ ਤਲੀ ਤੇ ਰੱਖ ਕੇ ਬਾਰਡਰਾਂ ਤੇ ਬੈਠੇ ਗੋਲੀ ਸਿੱਕਾ ਚਲਾਉਂਦੇ ਨੇ, ਤੇ ਜਿਹੜੇ ਜਿਹੜੇ ਸਾਡੇ ਸਰਮਾਏਦਾਰ ਜਾਂ ਇੰਜ ਕਹਿ ਲਓ ਜਿਹੜੇ ਸਾਡੇ ਮੋਤਬਾਰ ਨੇ, ਸਾਡੇ ਰਾਜੇ ਨੇ, ਉਹ ਕਿਸੇ ਹੋਰ ਦੂਸਰੇ ਦੇਸ਼ ਵਿੱਚ ਬਹਿ ਕੇ ਕਿਸੇ ਬੰਦ ਕਮਰੇ ਵਿੱਚ ਜਾਂ ਤੇ ਮੀਟਿੰਗ ਕਰ ਰਹੇ ਨੇ ਤੇ ਜਾਂ ਕਿਸੇ ਪਾਰਟੀ ਵਿੱਚ ਆਲੀਸ਼ਾਨ ਖਾਣਿਆਂ ਦਾ ਲਾਜਵਾਬ ਤਰੀਕੇ ਨਾਲ ਜਿਹੜਾ ਲੁਤਫ ਉਠਾ ਰਹੇ ਨੇ। ਤੇ ਇਹ ਨੇ ਅੱਜ ਦੀਆਂ ਲੜਾਈਆਂ। ਮਜ਼ਾ ਤਾਂ ਆਉਂਦਾ ਕਿ ਜਿਹੜੇ ਇਹਨਾਂ ਦੋਨਾਂ ਦੇਸ਼ਾਂ ਦੇ ਜਿਹੜੇ ਵਜ਼ੀਰ ਨੇ, ਜਿਹੜੇ ਇਹਨਾਂ ਦੇ ਰਾਜੇ ਨੇ, ਉਹ ਅੱਗੇ ਲੱਗਦੇ ਤੇ ਇੱਕ ਇੱਕ ਟੈਂਕ ਦੇ ਵਿੱਚ ਬਹਿੰਦੇ ਤੇ ਕਹਿੰਦੇ ਵੀ ਚਲੋ ਆਓ ਦੇਖਦੇ ਹਾਂ ਕੌਣ ਜ਼ਿਆਦਾ ਤਾਕਤਵਰ ਹੈ, ਤੇ ਦੇਖਦੇ ਪਹਿਲਾ ਬੰਬ ਜਾਂ ਗੋਲਾ ਕਿਤੇ ਵੱਜਦਾ। ਪਰ ਇੱਥੇ ਇੱਦਾਂ ਦੀ ਕੋਈ ਗੱਲਬਾਤ ਨਹੀਂ। ਤੇ ਇਸ ਲੜਾਈ ਦੇ ਵਿੱਚ ਜਿਹੜੇ ਘਰੋਂ ਬੇਘਰ ਹੋਏ ਨੇ ਜਾਂ ਜਿਹੜੇ ਵਿਚਾਰੇ ਸ਼ਹੀਦ ਹੋਏ ਨੇ, ਉਹ ਆਮ ਘਰਾਂ ਦੇ ਲੋਕ ਨੇ, ਆਮ ਘਰਾਂ ਦੇ ਮੁੰਡੇ ਨੇ, ਜਿਹੜੇ ਕਿਸੇ ਨਾ ਕਿਸੇ ਬੰਬ ਦੇ ਅੱਗੇ ਖਲੋ ਕੇ ਬਲੀ ਦਾ ਬੱਕਰਾ ਬਣੇ ਨੇ, ਚਾਹੇ ਉਹ ਭਾਰਤ ਦੇ ਹੋਣ, ਚਾਹੇ ਉਹ pakistan ਦੇ ਹੋਣ। ਇੱਥੇ ਜਿਹੜੇ ਇਹ ਰਾਜੇ ਨੇ, ਇਹ ਆਰਾਮ ਨਾਲ ਬੈਠੇ ਨੇ ਹੁਣ, ਤੇ ਇਹਨਾਂ ਨੇ ਹੋਰ ਦੋ ਚਾਰ ਦਿਨ ਕੱਢ ਕੇ ਕੋਈ ਨਵਾਂ ਕੱਟਾ ਕੱਟੀ ਕੱਢ ਦੇਣਾ ਹੈ। ਤਾਂ ਇਹ ਸਭ ਇੰਝ ਹੀ ਚੱਲਦਾ ਰਹਿਣਾ ਹੈ। ਕਦੀ ਕਿਤੇ ਲੜਾਈ ਲੱਗ ਗਈ, ਕਦੀ ਕਿਤੇ ਹਮਲਾ ਹੋ ਗਿਆ, ਜਾਂ ਕੋਈ ਬੇਰੁਜ਼ਗਾਰ ਵਿਚਾਰਾ ਰੋਜ਼ੀ ਰੋਟੀ ਦੀ ਤਲਾਸ਼ ਵਿੱਚ ਭੁੱਖ ਨਾਲ ਮਰ ਗਿਆ, ਜਾਂ ਕਿਸੇ ਹੋਰ ਹਾਦਸੇ ਦਾ ਸ਼ਿਕਾਰ ਹੋ ਗਿਆ। ਜੋ ਵੀ ਹੋਇਆ ਹੈ, ਹੋਇਆ ਬਹੁਤ ਮਾੜਾ ਹੈ ਕਿ ਕਿਸ ਤਰੀਕੇ ਨਾਲ ਇਹਨਾਂ ਚੈਨਲਾਂ ਨੇ ਭੜਕਾਊ ਖਬਰਾਂ ਦਿਖਾ ਦਿਖਾ ਕੇ ਲੋਕਾਂ ਦੇ ਦਿਲਾਂ ਦੇ ਵਿੱਚ ਦਹਿਸ਼ਤ ਪੈਦਾ ਕੀਤੀ।
ਔਰ ਲੋਕਾਂ ਨੂੰ ਡਰਾਇਆ ਤਾਂ ਕਿ ਇਹ ਲੋਕ ਪੈਨਿਕ ਵਿੱਚ ਜਾ ਕੇ ਆਪਣਾ ਸਮਾਨ, ਰਾਸ਼ਨ, ਰੋਜ਼ੀ ਰੋਟੀ ਇਕੱਠੀ ਕਰਨੀ ਸ਼ੁਰੂ ਕਰ ਦੇਣ ਤੇ ਉੱਥੇ ਫਾਇਦਾ ਵੀ ਆਪਾਂ ਦੇਖ ਸਕਦੇ ਹਾਂ ਕਿੰਨਾਂ ਨੂੰ ਹੋਇਆ। ਦੂਸਰੇ ਪਾਸੇ ਕੁਝ ਹੋਰ ਐਸੇ ਲੋਕ ਨੇ ਜਿਹੜੇ ਕਿ ਇਹਨਾਂ ਦੇ ਵਿੱਚੋਂ ਹੀ ਨੇ, ਇਹਨਾਂ ਦੇ ਹੀ ਨੇ, ਉਹਨਾਂ ਦਾ ਬਹੁਤ ਵੱਡਾ ਫਾਇਦਾ ਹੈ ਕਿ ਜਿਹੜੀ ਖਬਰ ਮੈਂ ਅੱਜ ਇੱਕ ਦੇਖੀ ਕਿ ਕਿਸ ਤਰੀਕੇ ਨਾਲ ਇਹ ਜਿਹੜਾ ਹਮਲਾ ਸੀ, ਜਿਹਨੂੰ ਕਿ ਆਪਰੇਸ਼ਨ ਸੰਧੂਰ ਦਾ ਨਾਂ ਦਿੱਤਾ ਗਿਆ ਸੀ, ਇਹ ਜਿਹੜਾ ਟਾਈਟਲ ਹੈ ਆਪਰੇਸ਼ਨ ਸੰਧੂਰ, ਉਹਨੂੰ ਟ੍ਰੇਡਮਾਰਕ ਰਜਿਸਟ੍ਰੇਸ਼ਨ ਐਕਟ ਦੇ ਅੰਡਰ ਰਜਿਸਟਰਡ ਕਰਵਾਇਆ ਗਿਆ। ਉਹਦਾ ਜ- ਮਤਲਬ ਇਹ ਹੈ ਕਿ ਇਹ ਜਿਹੜਾ ਆਪਰੇਸ਼ਨ ਸੰਧੂਰ ਵਰਡ ਨੇ, ਦੋ ਜਿਹੜੇ ਵਰਡ ਨੇ, ਜਿਹੜਾ ਟਾਈਟਲ ਹੈ, ਉਸ ਟਾਈਟਲ ਨੂੰ ਕੋਈ ਵੀ ਕਿਤੇ ਵਰਤ ਨਹੀਂ ਸਕਦਾ ਸਿਵਾਏ ਰਿਲਾਇੰਸ ਤੋਂ। ਇਹ ਰਿਲਾਇੰਸ ਗਰੁੱਪ ਨੇ ਆਲਰੇਡੀ ਇਸ ਟਾਈਟਲ ਨੂੰ ਰਜਿਸਟਰਡ ਕਰਾ ਲਿਆ, ਕਿਉਂਕਿ ਜਦੋਂ ਵੀ ਇਸ ਟਾਈਟਲ ਦੇ ਉੱਤੇ ਫਿਲਮ ਬਣੇ, ਵੈਬ ਸੀਰੀਜ਼ ਬਣੇ ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਚੀਜ਼ ਮਾਰਕੀਟ 'ਚ ਆਵੇ ਤਾਂ ਉਹ ਸਿਰਫ ਰਿਲਾਇੰਸ ਗਰੁੱਪ ਹੀ ਲਿਆ ਸਕਦਾ ਹੈ, ਹੋਰ ਕੋਈ ਨਹੀਂ। ਔਰ ਇੱਥੇ ਤੁਸੀਂ ਅੰਦਾਜ਼ਾ ਲਾ ਸਕਦੇ ਜੇ ਕਿ ਇਹ ਪਹਿਲਾਂ ਇਹ ਇੱਕ ਕਿੱਡਾ ਵੱਡੇ ਲੈਵਲ ਦੇ ਉੱਤੇ ਜਿਹੜਾ ਕਿ ਐਡਵਰਟਾਈਜ਼ਮੈਂਟ ਕੀਤੀ ਜਾਂਦੀ ਹੈ ਕਿ ਹਮਲਾ ਕੀਤਾ ਜਾਂ ਹਮਲੇ ਦੇ ਵਿੱਚ ਅਸੀਂ ਕਿੰਨੀ ਤਬਾਹੀ ਮਚਾਈ ਔਰ ਇਹ ਹਮਲਾ ਸਾਡੇ ਲਈ ਕਿੰਨਾ ਇੰਪੋਰਟੈਂਟ ਹੈ, ਤੇ ਫਿਰ ਉਸੇ ਹਮਲੇ ਨੂੰ ਰਜਿਸਟਰਡ ਕਰਕੇ ਪਹਿਲਾਂ ਤੋਂ ਰੱਖ ਲਿਆ ਹੈ ਕਿ ਜਦੋਂ ਵੀ ਇਹਦੇ ਉੱਤੇ ਕੁਝ ਬਣੇ ਤੇ ਰਿਲਾਇੰਸ ਜਿਹੜਾ ਮੀਡੀਆ ਹੈ ਉਹ ਇਹਦੇ ਤੇ ਬਣਾਏ, ਚਾਹੇ ਉਹ ਫਿਲਮ ਬਣਾਏ ਜਾਂ ਉਹ ਵੈਬ ਸੀਰੀਜ਼ ਬਣਾਏ, ਉਹ ਸਿਰਫ ਇਹਨਾਂ ਦੀ ਹੋਵੇ। ਤਾਂ ਇਹ ਆਪਣੇ ਆਪ ਦੇ ਵਿੱਚ ਸੋਚਣ ਵਾਲੀ ਗੱਲ ਹੈ ਕਿ ਇੱਕ ਪਾਸੇ ਕਿਸੇ ਦੀ ਜਾਨ ਜਾ ਰਹੀ ਹੈ, ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਪਹਿਲਗਾਮ ਦੇ ਵਿੱਚ ਜਿਹੜੇ ਸਾਡੇ ਇੰਨੇ ਬੇਗੁਨਾਹ ਜਿਹੜੇ ਭੈਣ ਭਰਾ ਸਨ ਉਹ ਸ਼ਹੀਦ ਹੋਏ, ਉੱਥੇ ਉਹਨਾਂ ਨੂੰ ਕਿਸ ਤਰੀਕੇ ਨਾਲ ਦੁੱਖ, ਤਕਲੀਫ, ਦਰਦ ਦਾ ਸਾਹਮਣਾ ਕਰਨਾ ਪਿਆ ਤੇ ਇਹ ਉਸੇ ਦਰਦ ਦੇ ਵਿੱਚੋਂ ਕਿਸ ਤਰੀਕੇ ਨਾਲ ਕਮਾਈ ਕਰਨ ਦੇ ਸੋਰਸਸ ਕ੍ਰੀਏਟ ਕਰਦੇ ਨੇ ਤੇ ਉਹਦਾ ਲੁਤਫ ਉਠਾਉਂਦੇ ਨੇ ਤੇ ਕਮ- ਨੋਟ ਇਕੱਠੇ ਕਰਦੇ ਨੇ। ਤੇ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ ਔਰ ਇੱਥੇ ਸਾਰਿਆਂ ਦਾ ਸਵਾਲ ਪੁੱਛਣਾ ਬਣਦਾ ਹੈ, ਹਰ ਜਗ੍ਹਾ ਤੇ ਸਵਾਲ ਪੁੱਛਣਾ ਬਣਦਾ ਹੈ। ਇਹ ਕੋਈ ਧਰਮ ਦੀ ਗੱਲ ਨਹੀਂ ਹੈ, ਇਹ ਜਾਨ ਦੀ ਗੱਲ ਹੈ। ਕਿਸੇ ਦਾ ਮਜ਼ਲੂਮ ਘਰੋਂ ਜਾਂਦਾ ਹੈ, ਵਾਪਸ ਨਹੀਂ ਆਉਂਦਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਦਰਦਨਾਕ ਗੱਲ ਹੈ। ਤੇ ਇੱਥੇ ਜੋ ਕੁਝ ਵੀ ਇਹਨਾਂ ਨੇ ਕੀਤਾ, ਉੱਥੇ ਸਾਨੂੰ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਹਦੇ ਤੇ ਸਵਾਲ ਕਰੀਏ, ਇਹਦੇ ਤੇ ਦੇਖੀਏ ਕਿ ਇਹ ਜੇ ਇੰਝ ਹੋਇਆ ਤੇ ਇੰਝ ਕਿਉਂ ਹੋਇਆ। ਚਲੋ ਜੋ ਵੀ ਹੋਇਆ ਹੋਇਆ ਭਾਵੇਂ ਚੌਧਰੀ ਡੋਨਲਡ ਸਿੰਘ ਟਰੰਪ ਦੀ ਵਜ੍ਹਾ ਨਾਲ, ਪਰ ਹੋਇਆ ਚੰਗਾ ਜਿਹੜਾ ਇਹਨੇ ਫੈਸਲਾ ਕਰਾਤਾ ਇਹਨਾਂ ਦੋਨਾਂ ਦਾ, ਜਿਹਦੀ ਵਜ੍ਹਾ ਨਾਲ ਹੋਰ ਕੁਝ ਨਾ ਸਹੀ ਤਾਂ ਅੱਜ ਰਾਤ ਨੂੰ ਲੋਕ ਬੇਖੌਫ ਚੈਨ ਦੀ ਨੀਂਦ ਤਾਂ ਸੌ ਸਕਣਗੇ।
ਤੇ ਦੋਸਤੋ, ਜਿਹਨੇ ਇਹ ਮੇਰਾ ਵੀਡੀਓ ਦੇਖ ਕੇ ਮੈਨੂੰ ਗੱਦਾਰ ਜਾਂ ਦੇਸ਼ ਧਰੋਹੀ ਕਹਿਣਾ ਹੈ, ਉਹ ਕਹਿ ਲਓ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਜਿਹੜੀ ਜੰਗ ਹੈ, ਜਿਹੜੀ ਵਾਰ ਹੈ, ਉਹਦੇ ਵਿੱਚ ਕਿਸੇ ਦਾ ਨਹੀਂ ਸਵਰਿਆ ਤੇ ਉਹ ਕਿਸੇ ਕਿਸੇ ਵਾਸਤੇ ਵੀ ਉਹ ਪੋਜ਼ੀਟਿਵ ਨਹੀਂ ਹੈ। ਉਹਦਾ ਜਿਹੜਾ ਨੁਕਸਾਨ ਹੈ, ਨੁਕਸਾਨ ਬਹੁਤ ਵੱਡਾ ਹੁੰਦਾ ਹੈ ਤੇ ਫਾਇਦਾ ਉਹਦਾ ਕੋਈ ਨਹੀਂ। ਔਰ ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਨਾ ਹੋਵੇ, ਉਹ ਹੁਣੇ ਰੀਸੈਂਟਲੀ ਜਿਹੜੀ ਚੱਲ ਰਹੀ ਹੈ ਯੂਕਰੇਨ ਰਸ਼ੀਆ ਦੀ ਲੜਾਈ ਜੰਗ, ਉਹਨੂੰ ਤੁਸੀਂ ਦੇਖ ਸਕਦੇ ਜੇ ਤੇ ਸੋਸ਼ਲ ਮੀਡੀਆ ਤੇ ਲੱਖਾਂ ਹਜ਼ਾਰਾਂ ਕਰੋੜਾਂ ਵੀਡੀਓ ਪਏ ਨੇ ਜਿਸ 'ਚ ਦਿਖਾਇਆ ਵਾ, ਦੇਖ ਦੇਖ ਵੀ ਸਕਦੇ ਜੇ ਤੁਸੀਂ ਕਿ ਉਹ ਕੀ ਬਣਿਆ ਹੈ ਉੱਥੋਂ ਦਾ ਹਾਲ। ਤੇ ਇਹ ਜਿਹੜੀ ਲੜਾਈ ਇਹਨਾਂ ਨੇ ਸ਼ੁਰੂ ਕੀਤੀ ਸੀ, ਸ਼ੁਕਰ ਹੈ ਉਹ ਬੰਦ ਹੋ ਗਈ, ਉਹ ਚੰਗਾ ਹੈ ਔਰ ਬਹੁਤ ਚੰਗਾ ਹੈ ਉਹ ਉਹਦੇ ਬੰਦ ਹੋਣਾ, ਕਿਉਂਕਿ ਇਹ ਜਿਹੜੀ ਲੜਾਈਆਂ ਨੇ ਇਹਨਾਂ ਦਾ ਰਿਜ਼ਲਟ ਜਿਹੜਾ ਹੈ ਉਹ ਆਮ ਬੰਦੇ ਵਾਸਤੇ ਬਹੁਤ ਮਾੜਾ ਹੈ। ਤੇ ਜਿਹੜੇ ਇੱਥੋਂ ਦੇ ਰਾਜੇ ਨੇ, ਵਜ਼ੀਰ ਨੇ, ਉਹਨਾਂ ਨੇ ਐਂਡ ਦੇ ਉੱਤੇ ਜਹਾਜ਼ ਚੱਕਣਾ ਹੈ ਤੇ ਉਹਨਾਂ ਨੇ ਕਿਸੇ ਨਾ ਕਿਸੇ ਉਸ ਦੇਸ਼ 'ਚ ਚਲ ਜਾਣਾ ਜਿੱਥੇ ਅਮਨ ਤੇ ਸ਼ਾਂਤੀ ਹੋਊਗੀ। ਤੇ ਇਹ ਜਿਹੜੇ ਲੋਕ ਨੇ ਵਿਚਾਰੇ, ਉਸ ਜਿਹੜਾ ਜੰਗ ਦਾ ਜੋ ਰਿਜ਼ਲਟ ਹੈ ਉਹਨੂੰ ਸਾਰੀ ਉਮਰ ਭੁਗਤਦੇ ਰਹਿਣਾ ਹੈ। ਤੇ ਇਸ ਕਰਕੇ ਜਿਹਦਾ ਇਹ ਮੰਨਣਾ ਹੈ ਕਿ ਇਹ ਜੋ ਵੀ ਹੋਇਆ ਉਹ ਠੀਕ ਹੋਇਆ ਤੇ ਜੋ ਮੈਂ ਕਹਿ ਰਿਹਾ ਉਹ ਗਲਤ ਹੈ, ਤੇ ਉਹ ਮੰਨੀ ਜਾਣ, ਉਹਦੇ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੇ ਦੋਸਤੋ, ਇਹਦੇ ਨਾਲ ਹੀ ਮੈਂ ਅੱਜ ਦਾ ਇਹ ਵੀਡੀਓ ਸਮਾਪਤ ਕਰਦਾ ਤੇ ਆਸ ਕਰਦਾ ਕਿ ਤੁਹਾਨੂੰ ਜੇਕਰ ਮੇਰੀਆਂ ਗੱਲਾਂ ਦੇ ਵਿੱਚ ਥੋੜ੍ਹੀ ਬਹੁਤੀ ਵੀ ਸੱਚਾਈ ਜਾਂ ਸਹਿਮਤੀ ਅਸਹਿਮਤੀ ਹੋਵੇ ਤਾਂ ਤੁਸੀਂ ਆਪਣੇ ਜਿਹੜੇ ਵਿਚਾਰ ਨੇ ਉਹ ਕਮੈਂਟ ਦੇ ਜ਼ਰੀਏ ਜਾਂ ਲਾਈਕ ਸ਼ੇਅਰ ਦੇ ਜ਼ਰੀਏ ਜ਼ਰੂਰ ਦਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਟਾਈਮ ਕੱਢ ਕੇ ਇਸ ਵੀਡੀਓ ਨੂੰ ਦੇਖਿਆ, ਸੁਣਿਆ। ਧੰਨਵਾਦ।
मेरा ये चैनल सब्सक्राइब करें और मेरे हर अपडेट आपको मिले इसके लिए बेल आइकन जरूर दबाइएगा। आप सभी को मेरी ढेर सारी शुभकामनाएं।